spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਮਰਹੂਮ ਅਦਾਕਾਰ ਅਤੇ ਕਮੇਡੀਅਨ ਜਸਵਿੰਦਰ ਭੱਲਾ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਮਰਹੂਮ ਕਮੇਡੀਅਨ ਜਸਵਿੰਦਰ ਭੱਲਾ ਦੇ ਮਾਤਾ ਦਾ ਦੇਹਾਂਤ ਹੋ ਗਿਆ ਹੈ। 87 ਸਾਲ ਦੀ ਉਮਰ ਦੇ ਵਿੱਚ ਸਤਵੰਤ ਕੌਰ ਨੇ ਆਖਰੀ ਸਾਹ ਲਏ ਨੇ। ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਅੱਜ ਸ਼ਾਮ ਨੂੰ ਮੋਹਾਲੀ ਦੇ ਬਲੋਂਗੀ ਦੇ ਵਿੱਚ ਅੰਤਮ ਸੰਸਕਾਰ ਕੀਤਾ ਜਾਣਾ ਹੈ। ਤਾਂ ਇਹ ਤਸਵੀਰਾਂ ਉਹ ਨੇ ਜੋ ਜਸਵਿੰਦਰ ਭੱਲਾ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਂਝੀਆਂ ਕਰਦੇ ਸੀ ਜਦੋਂ ਇਸ ਸੰਸਾਰ ਦੇ ਵਿੱਚ ਮੌਜੂਦ ਸੀ, ਫਿਲਮਾਂ ਕਰਦੇ ਸੀ। ਔਰ ਅਸੀਂ ਇਹ ਵੀ ਦੇਖਿਆ ਕਿ ਜਦੋਂ ਜਸਵਿੰਦਰ ਭੱਲਾ ਨੇ ਫਿਲਮਾਂ ਕੀਤੀਆਂ ਤਾਂ ਇੱਕ ਵੱਖਰੀ ਛਾਪ ਵੀ ਉਹਨਾਂ ਨੇ ਛੱਡੀ ਫਿਲਮਾਂ ਦੇ ਜ਼ਰੀਏ, ਇੱਕ ਵੱਖਰੀ ਥਾਂ ਜਿਹੜੀ ਆ ਫੈਨਸ ਦੇ ਦਿਲਾਂ ਦੇ ਵਿੱਚ ਬਣਾਈ। ਪਰ ਜਸਵਿੰਦਰ ਭੱਲਾ ਦੇ ਜਾਣ ਤੋਂ ਬਾਅਦ ਫੈਨਸ ਨੂੰ ਤਾਂ ਵੱਡਾ ਝਟਕਾ ਲੱਗਾ, ਪਰ ਉੱਥੇ ਹੀ ਹੁਣ ਜੋ ਦੁਖਦਾਈ ਖਬਰ ਹੈ ਕਿ ਮਰਹੂਮ ਅਦਾਕਾਰ ਅਤੇ ਕਮੇਡੀਅਨ ਜਸਵਿੰਦਰ ਭੱਲਾ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਮਰਹੂਮ ਕਮੇਡੀਅਨ ਜਸਵਿੰਦਰ ਭੱਲਾ ਦੇ ਮਾਤਾ ਦਾ ਦੇਹਾਂਤ ਹੋ ਗਿਆ ਹੈ। 87 ਸਾਲ ਦੀ ਉਮਰ ਦੇ ਵਿੱਚ ਮਾਤਾ ਸਤਵੰਤ ਕੌਰ ਨੇ ਆਖਰੀ ਸਾਹ ਲਏ ਨੇ। ਦੱਸ ਦਈਏ ਕਿ ਅੱਜ ਸ਼ਾਮ 4 ਵਜੇ ਬਲੋਂਗੀ ਸ਼ਮਸ਼ਾਨ ਘਾਟ ਦੇ ਵਿੱਚ ਅੰਤਮ ਸੰਸਕਾਰ ਕੀਤਾ ਜਾਵੇਗਾ। ਜੇਕਰ ਮਰਹੂਮ ਅਦਾਕਾਰ ਅਤੇ ਕਮੇਡੀਅਨ ਜਸਵਿੰਦਰ ਭੱਲਾ ਦਾ ਜ਼ਿਕਰ ਕਰ ਲਈਏ ਤਾਂ 22 ਅਗਸਤ 2025 ਨੂੰ ਜਸਵਿੰਦਰ ਭੱਲਾ ਦਾ ਦੇਹਾਂਤ ਹੋਇਆ ਸੀ ਔਰ ਉਸ ਸਮੇਂ ਦੇਖਿਆ ਗਿਆ ਕਿ ਕਿੰਜ ਪਰਿਵਾਰ ਨੂੰ ਵੱਡਾ ਝਟਕਾ ਲੱਗਾ ਔਰ ਇਹ ਵੀ ਦੇਖਿਆ ਗਿਆ ਕਿ ਫੈਨਸ ਨੂੰ ਵੀ ਵੱਡਾ ਝਟਕਾ ਲੱਗਾ, ਕਿਉਂਕਿ ਜਸਵਿੰਦਰ ਭੱਲਾ ਨੇ ਕਾਮੇਡੀ ਦੇ ਜ਼ਰੀਏ ਵੱਖਰੀ ਥਾਂ ਬਣਾਈ, ਫਿਲਮਾਂ ਦੇ ਜ਼ਰੀਏ ਬਣਾਈ ਔਰ ਉਹਨਾਂ ਦਾ ਜੋ ਕੰਮ ਕਰਨ ਦਾ ਤਰੀਕਾ ਸੀ ਫਿਲਮਾਂ ਦੇ ਵਿੱਚ ਉਹ ਹਰ ਕਿਸੇ ਨੂੰ ਖੂਬ ਪਸੰਦ ਹੁੰਦਾ ਸੀ। ਹਾਲਾਂਕਿ ਜੋ ਉਹਨਾਂ ਦਾ ਕੰਮ ਹੈ ਰਹਿੰਦੀ ਦੁਨੀਆ ਤੱਕ ਲੋਕਾਂ ਨੇ ਯਾਦ ਰੱਖਣਾ ਹੈ, ਜ਼ਿੰਦਾ ਰਹਿਣਗੇ ਆਪਣੀਆਂ ਫਿਲਮਾਂ ਦੇ ਜ਼ਰੀਏ ਲੋਕਾਂ ਦੇ ਦਿਲਾਂ ਦੇ ਵਿੱਚ। ਪਰ ਹੁਣ ਜੋ ਦੁਖਦਾਈ ਖਬਰ ਹੈ ਕਿ ਜਸਵਿੰਦਰ ਭੱਲਾ ਜੋ ਦੱਸ ਦਈਏ ਕਿ ਇਸ ਸੰਸਾਰ ਨੂੰ 22 ਅਗਸਤ 2025 ਨੂੰ ਅਲਵਿਦਾ ਆਖ ਗਏ ਸੀ। ਜਸਵਿੰਦਰ ਭੱਲਾ ਦੇ ਹੁਣ ਮਾਤਾ ਦਾ ਦੇਹਾਂਤ ਹੋ ਗਿਆ। 87 ਸਾਲ ਦੀ ਉਮਰ ਦੇ ਵਿੱਚ ਸਤਵੰਤ ਕੌਰ ਨੇ ਆਖਰੀ ਸਾਹ ਲਏ ਨੇ। ਮੋਹਾਲੀ ਦੇ ਬਲੋਂਗੀ ਦੇ ਵਿੱਚ ਅੱਜ ਅੰਤਮ ਸੰਸਕਾਰ ਕੀਤਾ ਜਾਣਾ ਹੈ। ਇਸ ਵਕਤ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਤਸਵੀਰਾਂ ਜੋ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਤਸਵੀਰਾਂ ਜਸਵਿੰਦਰ ਭੱਲਾ ਵੱਲੋਂ ਹੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹ ਸਾਂਝੀਆਂ ਕਰਦੇ ਸੀ ਜਦੋਂ ਘਰ ਦੇ ਵਿੱਚ ਕੋਈ ਚੰਗਾ ਦਿਨ ਹੁੰਦਾ ਸੀ, ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਦੇ ਸੀ, ਉਸ ਵੇਲੇ ਦੀਆਂ ਇਹ ਤਸਵੀਰਾਂ ਨੇ। ਔਰ ਇਹ ਵੀ ਜ਼ਿਕਰ ਕਈ ਵਾਰ ਜਸਵਿੰਦਰ ਭੱਲਾ ਵੱਲੋਂ ਵੀ ਕੀਤਾ ਗਿਆ ਹੈ ਕਿ ਜਦੋਂ ਉਹ ਫਿਲਮ ਦੀ ਸ਼ੂਟਿੰਗ ਵਿਦੇਸ਼ਾਂ ਦੇ ਵਿੱਚ ਕਰਦੇ ਰਹੇ ਤਾਂ ਇਸ ਦਰਮਿਆਨ ਉਹ ਆਪਣੀ ਮਾਤਾ ਜੀ ਦੇ ਨਾਲ ਵੀ ਫੋਨ ਤੇ ਗੱਲਬਾਤ ਕਰਦੇ ਰਹਿੰਦੇ ਸੀ, ਰਾਬਤਾ ਕਾਇਮ ਰਹਿੰਦਾ ਸੀ। ਔਰ ਇਹ ਹੁਣ ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਦੁਖਦਾਈ ਖਬਰ ਹੈ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ, ਜਸਵਿੰਦਰ ਭੱਲਾ ਦੇ ਮਾਤਾ ਦਾ ਦੇਹਾਂਤ ਹੋ ਗਿਆ। ਵਧੇਰੇ ਜਾਣਕਾਰੀ ਦੇ ਲਈ ਮੋਹਾਲੀ ਤੋਂ ਸਾਡੇ ਪੱਤਰਕਾਰ ਭੁਪਿੰਦਰ ਬੱਬਰ ਜੁੜ ਚੁੱਕੇ ਨੇ। ਭੁਪਿੰਦਰ, ਕੀ ਕੁਝ ਜਾਣਕਾਰੀ ਹੈ, ਦੁਖਦਾਈ ਖਬਰ ਹੈ। ਮਰਹੂਮ ਕਮੇਡੀਅਨ ਜਸਵਿੰਦਰ ਭੱਲਾ, ਜਿਨ੍ਹਾਂ ਦਾ ਪਿਛਲੇ ਸਾਲ ਦੇਹਾਂਤ ਹੋ ਗਿਆ ਸੀ, ਉਹਨਾਂ ਦੇ ਹੁਣ ਮਾਤਾ ਦਾ ਦੇਹਾਂਤ ਹੋ ਗਿਆ ਹੈ। ਜਾਣਕਾਰੀ ਦਿਓ।
ਜੀ ਅਕਸ਼ੇ, ਕਮੇਡੀਅਨ ਕਲਾਕਾਰ ਸਵਰਗੀ ਜਸਵਿੰਦਰ ਭੱਲਾ ਦੀ ਜਿਹੜੀ ਮੌਤ ਹੈ 30 ਅਗਸਤ 2025 ਨੂੰ ਹੋਈ ਸੀ। ਅਜੇ 5 ਮਹੀਨੇ ਦੇ ਕਰੀਬ ਉਹਨਾਂ ਦੀ ਮੌਤ ਨੂੰ ਹੋਇਆ ਕਿ ਉਹਨਾਂ ਦੀ ਮਾਤਾ ਸਤਵੰਤ ਕੌਰ, ਉਮਰ ਜਿਹੜੀ 87 ਸਾਲ। ਉਦੋਂ ਬਾਅਦ ਜਦੋਂ ਜਸਵਿੰਦਰ ਭੱਲਾ ਦੀ ਮੌਤ ਹੋਈ ਹੈ, ਲਗਾਤਾਰ ਹੀ ਉਹ ਗੁੰਮਸੁੰਮ ਰਹਿੰਦੇ ਸੀ, ਕਿਉਂਕਿ ਇਹਨਾਂ ਦਾ ਦੋਨਾਂ ਦਾ ਜਿਹੜਾ ਮਾਂ ਪੁੱਤਾਂ ਦਾ ਪਿਆਰ ਬਹੁਤ ਸੀ। ਜੇ ਬਕਾਇਦਾ ਜਿਹੜੇ ਜਸਵਿੰਦਰ ਭੱਲਾ ਜੀ ਫੋਰਨ ਦੇ ਵਿੱਚ ਹੁੰਦੇ ਜਾਂ ਕਿਸੇ ਪ੍ਰੋਗਰਾਮ ਤੇ ਹੁੰਦੇ ਸੀ ਤਾਂ ਮਾਤਾ ਜੀ ਦਾ ਜ਼ਰੂਰ ਗੱਲਬਾਤ ਕਰਦੇ ਸੀ, ਜਦੋਂ ਘੰਟੇ ਬੱਧੀ ਜਿਹੜੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਸੀਗੇ। ਔਰ ਜਦੋਂ ਵੀ ਮੋਹਾਲੀ ਆਉਂਦੇ ਸੀਗੇ ਤਾਂ ਬਕਾਇਦਾ ਸਭ ਤੋਂ ਪਹਿਲਾਂ ਆ ਕੇ ਮਾਤਾ ਨਾਲ ਹੀ ਉਹ ਗੱਲਾਂ ਬਾਤਾਂ ਕਰਦੇ, ਮਾਤਾ ਨਾਲ ਹੀ ਮਿਲਦੇ। ਇਹਨਾਂ ਦਾ ਆਪਸੀ ਪਿਆਰ ਸੀ। ਉਸੇ ਨੂੰ ਗਮ ਨੂੰ ਲੈ ਕੇ ਜਿਹੜੀ ਮਾਤਾ ਜੀ ਉਸ ਤੋਂ ਬਾਅਦ ਕਾਫੀ ਜਿਹੜੇ ਉਹਨਾਂ ਨੂੰ ਯਾਦ ਕਰਦੇ ਕਰਦੇ ਜਿਹੜਾ ਦੁੱਖ ਲੈ ਕੇ ਬੈਠੇ, ਜਿਸ ਨੂੰ ਲੈ ਕੇ ਅੱਜ ਉਹ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਜੀ।
ਜੀ, ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ ਭੁਪਿੰਦਰ। ਇਸ ਖਬਰ ਦੇ ਨਾਲ ਜੁੜੀ ਹੋਈ ਤਾਂ ਜਸਵਿੰਦਰ ਭੱਲਾ ਜੋ ਪਿਛਲੇ ਸਾਲ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ, ਕੁਝ ਮਹੀਨੇ ਪਹਿਲਾਂ ਇਹਨਾਂ ਦਾ ਦੇਹਾਂਤ ਹੋਇਆ, ਪਰ ਹੁਣ ਮਰਹੂਮ ਕਮੇਡੀਅਨ ਜਸਵਿੰਦਰ ਭੱਲਾ ਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਜਸਵਿੰਦਰ ਭੱਲਾ ਦੇ ਮਾਤਾ ਦਾ ਦੇਹਾਂਤ ਹੋ ਗਿਆ ਹੈ।